ਕਿਉਂ ਲੋੜ ਪਈ ਦੂਜਿਆਂ ਦੀ ਰੱਖਿਆ ਕਰਨ ਵਾਲੇ ਨਿਹੰਗ ਸਿੰਘਾਂ ਨੂੰ ਕਿ ਪੰਜਾਬ ਪੁਲਿਸ ਦੇ ਉੱਪਰ ਹਮਲਾ ਕਰਨਾ ਪਿਆ, ਉਹ ਵੀ ਸੁਲਤਾਨਪੁਰ ਲੋਧੀ ਜਿਹੀ ਪਵਿੱਤਰ ਧਰਤੀ ਤੇ? ਉਹ ਨਿਹੰਗ ਸਿੰਘਾਂ ਦੀ ਗੋਲੀ ਦੇ ਨਾਲ ਮਾਰਿਆ ਗਿਆ ਉਹ ਮੁਲਾਜ਼ਮ।
ਇਹੀ ਤੇ ਮੰਗ ਰਹੇ ਆ ਨਾ ਜੀ ਕਿ ਸਾਡੀ ਗੋਲੀ ਨਾਲ ਨਹੀਂ ਮਰਿਆ। ਹੋ ਸਕਦਾ ਪੁਲਿਸ ਦੀ ਲੱਗੀ ਹੋਵੇ, ਹੋ ਸਕਦਾ ਜਿਹੜੀ ਵਿਰੋਧੀ ਪਾਰਟੀ ਆ ਬਾਬਾ ਬਲਬੀਰ ਸਿੰਘ।
ਬਾਬਾ ਬਲਵੀਰ ਸਿੰਘ ਦੇ ਉੱਪਰ ਬਾਬਾ ਜੀ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਦੇ ਦੋਸ਼, ਜਿਹੜੇ ਬਾਬਾ ਬੁੱਢਾ ਦਲ, ਅਸੀਂ ਸਤਿਕਾਰ ਕਰਦੇ ਹਾਂ ਨਿਹੰਗ ਸਿੰਘਾਂ ਦਾ, ਬੁੱਢਾ ਦਲ ਦੇ ਆਪਣੇ ਆਪ ਨੂੰ 14ਵੇਂ ਮੁਖੀ ਜਿਹੜੇ ਨੇ ਮੰਨਦੇ ਨੇ।
ਅਸੀਂ ਇਹਨੂੰ ਆਪਦਾ ਦੋਸ਼ ਇਹ ਮੁਖੀ ਨਹੀਂ ਮੰਨਦੇ। ਬਾਬਾ ਬਲਬੀਰ ਸਿੰਘ ਨੂੰ ਨਾ ਤਾਂ ਬਾਬੇ ਸੰਤਾ ਸਿੰਘ ਨੇ ਬਣਾਇਆ ਔਰ ਨਾ ਹੀ ਸਾਡੇ ਪੰਜ ਪਿਆਰਿਆਂ ਨੇ ਬਣਾਇਆ।
ਪਰ ਜੀ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਕਹਿੰਦੇ ਨੇ ਕਿ ਬਾਬਾ ਸੰਤਾ ਸਿੰਘ ਜੀ ਮਹਾਰਾਜ ਦੇ ਵੱਲੋਂ ਮੈਨੂੰ ਵਿਲ ਜਿਹੜੀ ਆ ਮੇਰੇ ਨਾਮ ਤੇ ਕਰ ਦਿੱਤੀ ਗਈ ਸੀ, ਇਸ ਕਰਕੇ ਹੁਣ 14ਵਾਂ ਮੁਖੀ ਜਿਹੜਾ ਮੈਂ ਹੈਗਾ ਬਾਬਾ ਬਲਵੀਰ।
ਤੇ ਬਾਬਾ ਬਲਬੀਰ ਸਿੰਘ ਤਾਂ ਜਦੋਂ 96 ਚ ਕੱਢੇ ਨੇ, ਉਦੋਂ ਵੀ ਵੈਰ ਵਿਰੋਧ ਕਰਕੇ ਕੱਢੇ।
ਕੱਢੇ ਗਏ ਨੇ ਜੀ?
ਬਿਲਕੁਲ ਜੀ, ਮੇਰੇ ਕੋਲ ਤਨਖਾਹੀਆ ਨਾਮਾ ਪਿਆ ਦਾ।
ਤਨਖਾਹੀਆ ਕਰਾਰ ਦਿੱਤਾ ਗਿਆ ਸੀ ਬਾਬਾ ਬਲਵੀਰ ਸਿੰਘ ਨੂੰ।
ਬਿਲਕੁਲ ਜੀ, ਬਿਲਕੁਲ ਜੀ। ਅਨੇਕਾਂ ਸਿੰਘ ਜੇਲ੍ਹਾਂ 'ਚ ਫਸਾਏ, ਪਹਿਲਾਂ ਵੀ ਹੁਣ ਵੀ ਫਸੇ ਹੋਏ ਆ। ਫੌਜਾਂ ਵੀ ਹੁਣ 1.5-2 ਸਾਲਾਂ ਬਾਅਦ ਆਈਆਂ। ਠੀਕ ਹੈ ਜੀ, ਕਈ ਸਿੰਘਾਂ ਦੇ ਕਤਲਾਂ ਦਾ ਇਹਨਾਂ 'ਤੇ ਇਲਜ਼ਾਮ ਲੱਗਿਆ।
ਸੰਗਤ ਦੇ ਮਨਾਂ ਦੇ ਵਿੱਚ ਨਿਹੰਗ ਸਿੰਘਾਂ ਨੂੰ ਲੈ ਕੇ ਸਵਾਲ ਅਕਸਰ ਰਹਿੰਦੇ ਨੇ ਕਿ ਯਾਰ ਕੌਮ ਦੇ ਲਈ ਕੀ ਕਰਦੇ ਨੇ, ਆਪਸੀ ਲੜਾਈਆਂ ਨੇ ਤੁਹਾਡੀਆਂ ਬਾਬਾ ਬਲਵੀਰ ਸਿੰਘ 96 ਕਰੋੜੀ ਦੇ ਨਾਲ ਨੇ, ਮੁਖੀ ਇਹ ਹੈਗਾ।
ਇਹ ਜੋ ਲੜਾਈ ਹੈ ਸਾਡੀ ਬਲਬੀਰ ਸਿੰਘ ਦੇ ਨਾਲ ਕਾਹਦੀ ਹੈ? ਸਾਡੀ ਕੋਈ ਨਿੱਜੀ ਲੜਾਈ ਕੋਈ ਨਹੀਂ ਗੀ।
ਲੜਾਈ ਤਾਂ ਕੋਸੀ ਦੀ ਹੋਣਾ ਜੀ ਕਿ ਇਹਨੂੰ ਮੁਖੀ ਮੰਨਿਓ, ਇਹਨੂੰ ਮੁਖੀ ਮੰਨਿਓ।
ਨਹੀਂ ਜੀ ਨਹੀਂ, ਇਹਨੂੰ ਜਦੋਂ ਮੁਖੀ ਬਣਾਇਆ ਨਹੀਂ ਫਿਰ ਅਸੀਂ ਕਿਉਂ ਮੰਨੀਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
23 ਨਵੰਬਰ 2023 ਨੂੰ ਨਿਹੰਗ ਸਿੰਘਾਂ ਦੇ ਉੱਪਰ ਐਲੀਗੇਸ਼ਨ ਲੱਗਦੇ ਨੇ ਕਿ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਦੇ ਉੱਪਰ ਨਿਹੰਗ ਸਿੰਘਾਂ ਦੇ ਵੱਲੋਂ ਪੰਜਾਬ ਦੀ ਪੁਲਿਸ ਦੇ ਉੱਪਰ ਹਮਲੇ ਕਰ ਦਿੱਤੇ ਗਏ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਉੱਪਰ ਕਾਫੀ ਦਬਾਅ ਪੈਂਦਾ ਹੈ ਤੇ ਇਸੇ ਦਬਾਅ ਤਹਿਤ ਪੰਜਾਬ ਪੁਲਿਸ ਕਾਰਵਾਈਆਂ ਇਸ ਲੜੀ ਤਹਿਤ ਕਰਦੀ ਹੈ ਤੇ ਕਾਫੀ ਨਿਹੰਗ ਸਿੰਘਾਂ ਨੂੰ ਜਾਂ ਆਮ ਸਿੱਖ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। 2 ਸਾਲ ਦੇ ਕਰੀਬ ਦਾ ਸਮਾਂ ਉਸ ਕਾਂਡ ਨੂੰ ਬੀਤ ਚੁੱਕਿਆ, ਕੇਸ ਨੌਜਵਾਨ ਹਾਲੇ ਤੱਕ ਵੀ ਭੁਗਤ ਰਹੇ ਨੇ, ਇਲਜ਼ਾਮਬਾਜ਼ੀਆਂ ਦੇ ਦੌਰ ਨੇ, ਕੋਈ ਕਿਸੇ ਨੂੰ ਉਸ ਗੋਲੀ ਕਾਂਡ ਦਾ ਦੋਸ਼ੀ ਮੰਨਦਾ ਹੈ, ਕੋਈ ਕਿਸੇ ਨੂੰ ਉਸ ਗੋਲੀ ਕਾਂਡ ਦਾ ਮੁੱਖ ਮੁਲਜ਼ਮ ਮੰਨਦਾ। ਇਸੇ ਕੇਸ ਤਹਿਤ ਕਾਫੀ ਸਮਾਂ ਜੇਲ੍ਹ ਦੇ ਵਿੱਚ ਲਗਾ ਕੇ ਆਏ ਗਿਆਨੀ ਗੁਰਪਿੰਦਰ ਸਿੰਘ ਜੀ ਬੁੱਢਾ ਦਲ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਆਖਰ ਉਸ ਦਿਨ ਅਸਲ ਦੇ ਵਿੱਚ ਹੋਇਆ ਕੀ ਸੀ ਤੇ ਇਸ ਗੋਲੀ ਕਾਂਡ ਦਾ ਮੁੱਖ ਦੋਸ਼ੀ ਕੌਣ ਆ ਤੇ ਪੰਜਾਬ ਦੀ ਪੁਲਿਸ ਦੇ ਉੱਪਰ ਹਮਲਾ ਕਰਨ ਦੀ ਲੋੜ ਕਿਉਂ ਪਈ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਸਰੋਤਿਆਂ ਨੂੰ ਇੱਕ ਵਾਰ ਫਤਿਹ ਗੁਜ਼ਾਰ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਜੀ, ਸਿੱਧਾ ਸਵਾਲ, ਕਿਉਂ ਲੋੜ ਪਈ ਦੂਜਿਆਂ ਦੀ ਰੱਖਿਆ ਕਰਨ ਵਾਲੇ ਨਿਹੰਗ ਸਿੰਘਾਂ ਨੂੰ ਕਿ ਪੰਜਾਬ ਪੁਲਿਸ ਦੇ ਉੱਪਰ ਹਮਲਾ ਕਰਨਾ ਪਿਆ, ਉਹ ਵੀ ਸੁਲਤਾਨਪੁਰ ਲੋਧੀ ਜਿਹੀ ਪਵਿੱਤਰ ਧਰਤੀ ਦੇ ਉੱਪਰ?
ਖਾਲਸਾ ਹਮੇਸ਼ਾ ਹੀ ਗਊ ਅਤੇ ਗਰੀਬ ਦੀ ਰੱਖਿਆ ਕਰਦਾ ਹੈ। ਇਹ ਹਮਲਾ ਅਸੀਂ ਨਹੀਂ ਕੀਤਾ, ਸਾਡੇ ਨਾਲ ਲੱਗੇ ਆ। ਚਲੋ ਅਸੀਂ ਤਾਂ ਹੈ ਹੀ ਹਜ਼ੂਰ ਸਾਹਿਬ ਤੋਂ, ਅਸੀਂ ਝੂਠੇ ਪਰਚੇ ਲਿਆ ਕੇ ਪਾਏ ਪੰਜਾਬ ਦੇ ਵਿੱਚ, ਪਰ ਫਿਰ ਵੀ ਸਾਡੀ ਛਾਉਣੀ ਸੀ। ਅੰਮ੍ਰਿਤ ਵੇਲੇ 4 ਵਜੇ ਕੀਰਤਨ ਚੱਲ ਰਿਹਾ, ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਨੇ, ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਨੇ ਔਰ ਉੱਥੇ ਪੰਥ ਮੌਜੂਦ ਆ, ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ 96 ਕਰੋੜੀ ਔਰ ਨਾਲ ਨਿਹੰਗ ਸਿੰਘ ਫੌਜਾਂ। ਔਰ ਅੰਮ੍ਰਿਤ ਵੇਲੇ 4 ਵਜੇ ਗੋਲੀਆਂ ਚੱਲਣੀਆਂ ਸ਼ੁਰੂ ਹੋਈਆਂ ਔਰ ਗੋਲੀਆਂ ਦੀ ਜਿਹੜੀ ਰਿਕਾਰਡਿੰਗ ਆ ਉਹ ਤੁਸੀਂ ਖਾਸ ਕਰਕੇ ਵੇਖ ਵੀ ਸਕਦੇ ਜੀ ਕਿ ਐਟੋਮੈਟਿਕ ਹਥਿਆਰਾਂ ਨਾਲ ਗੋਲੀਆਂ ਚੱਲੀਆਂ ਤੇ ਉੱਥੇ ਬਦਕਿਸਮਤੀ ਦੇ ਨਾਲ ਕਈ ਨਿਹੰਗ ਸਿੰਘ ਫੱਟੜ ਹੋਏ, ਕਈ ਪੁਲਿਸ ਮੁਲਾਜ਼ਮ ਫੱਟੜ ਹੋਏ ਵੀ ਚਲੋ ਸਾਡੇ ਭਰਾ ਹੀ ਨੇ ਸਾਰੇ, ਕਿਉਂਕਿ ਪੰਜਾਬ ਦੇ ਜੰਮਪਲ ਆ, ਪੰਜਾਬ ਦੇ ਵਾਸੀ ਆ ਤੇ ਸਾਰਾ ਪੰਜਾਬ ਹੀ ਸਾਡਾ ਹੈ। ਮਹਾਰਾਜ ਬਾਣੀ ਆ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਅਸੀਂ ਵੈਰ ਨਹੀਂ ਕਰਨ ਵਾਲੇ, ਅਸੀਂ ਬਾਣੀ ਪੜ੍ਹਨ ਵਾਲੇ ਆ, ਨਾਮ ਜਪਣ ਵਾਲੇ ਆ। ਪਰ ਹੋਇਆ ਕੀ ਕਿ ਗੋਲੀ ਚੱਲੀ, ਉੱਥੇ ਇੱਕ ਮੁਲਾਜ਼ਮ ਮਾਰਿਆ ਗਿਆ। ਸਾਨੂੰ ਬਹੁਤ ਵੱਡਾ ਦੁੱਖ ਹੈ ਇਹ ਗੱਲ ਦਾ, ਉਹ ਸਾਡਾ ਨਾਂ ਲੱਗਿਆ। ਹਾਲਾਂਕਿ ਉਹਦਾ ਸੁਪੁੱਤਰ ਸਾਨੂੰ ਮਿਲਿਆ ਵੀ ਪਿੱਛੇ ਜਿਹੀ ਤਰੀਕ 'ਤੇ ਗਏ ਸੀ ਤੇ ਅਸੀਂ ਕਿਹਾ ਸਾਡਾ 'ਚ ਕੋਈ ਦੋਸ਼ ਨਹੀਂ, ਕੋਈ ਲੈਣ ਦੇਣ ਨਹੀਂ ਗਾ। ਅਸੀਂ ਵੀ ਇਨਕੁਆਰੀ ਮੰਗਦੇ ਹਾਂ, ਤੁਸੀਂ ਮੰਗੋ।
ਉਹ ਨਿਹੰਗ ਸਿੰਘਾਂ ਦੀ ਗੋਲੀ ਦੇ ਨਾਲ ਮਾਰਿਆ ਗਿਆ ਉਹ ਮੁਲਾਜ਼ਮ।
ਇਹੀ ਤੇ ਮੰਗ ਰਹੇ ਆ ਨਾ ਜੀ ਕਿ ਸਾਡੀ ਗੋਲੀ ਨਾਲ ਨਹੀਂ ਮਰਿਆ ਉਹ। ਗੋਲੀ ਹੋ ਸਕਦਾ ਪੁਲਿਸ ਦੀ ਲੱਗੀ ਹੋਵੇ, ਹੋ ਸਕਦਾ ਜਿਹੜੀ ਵਿਰੋਧੀ ਪਾਰਟੀ ਆ ਬਾਬਾ ਬਲਬੀਰ ਸਿੰਘ, ਕਿ ਉਹਨਾਂ ਦੀ ਵੀ ਗੋਲੀ ਲੱਗ ਸਕਦੀ ਹੈ।
ਬਾਬਾ ਬਲਵੀਰ ਸਿੰਘ ਦੇ ਉੱਪਰ ਬਾਬਾ ਜੀ ਇੱਕ ਪੁਲਿਸ ਮੁਲਾਜ਼ਮ ਦੇ ਕਤਲ ਦੇ ਦੋਸ਼, ਜਿਹੜੇ ਬਾਬਾ ਬੁੱਢਾ ਦਲ, ਅਸੀਂ ਸਤਿਕਾਰ ਕਰਦੇ ਹਾਂ ਨਿਹੰਗ ਸਿੰਘਾਂ ਦਾ, ਬੁੱਢਾ ਦਲ ਦੇ ਆਪਣੇ ਆਪ ਨੂੰ 14ਵੇਂ ਮੁਖੀ ਜਿਹੜੇ ਨੇ ਮੰਨਦੇ ਨੇ, ਆਪਣੇ ਹੀ ਮੁਖੀ ਦੇ ਉੱਪਰ ਇੱਕ ਪੁਲਿਸ ਮੁਲਾਜ਼ਮ ਦੀ ਹੱਤਿਆ ਦੇ ਇਲਜ਼ਾਮ।
ਅਸੀਂ ਉਹਨੂੰ ਆਪਦਾ ਦੋਸ਼ ਇਹ ਮੁਖੀ ਨਹੀਂ ਮੰਨਦੇ। ਸਾਡਾ 14ਵਾਂ ਮੁਖੀ ਹੈ ਸਿੰਘ ਸਾਹਿਬ ਜਥੇਦਾਰ ਬਾਬਾ ਸਰਜੀਤ ਸਿੰਘ ਜੀ ਅਕਾਲੀ 96 ਕਰੋੜੀ, ਕਿਉਂਕਿ ਸਾਡੇ ਸਿਲੈਕਸ਼ਨ ਹੁੰਦੀ ਹੈ, ਪੰਜ ਪਿਆਰੇ ਸਾਹਿਬਾਨ ਚੁਣਦੇ ਨੇ। ਸਾਡੇ ਕੋਈ ਵੀ ਜਥੇਦਾਰ ਜਦੋਂ ਚੜ੍ਹਾਈ ਕਰ ਜਾਂਦਾ ਨਾ, ਉਹ ਚੜ੍ਹਾਈ ਕਰਨ ਤੋਂ ਬਾਅਦ ਪੰਜਾਂ ਪਿਆਰਿਆਂ 'ਚ ਵੇਖਿਆ ਜਾਂਦਾ ਕਿ ਇਹਨਾਂ ਪੰਜਾਂ 'ਚੋਂ ਕਿਹੜਾ ਲਾਇਕ ਆ। ਜੇ ਉਹਨਾਂ 'ਚੋਂ ਲਾਇਕ ਆ ਠੀਕ ਆ, ਨਹੀਂ ਲਾਇਕ ਤੇ ਉਹਨਾਂ ਪੰਜਾਂ ਨੂੰ ਚੁਣਨਾ ਕਿਹਨੂੰ ਬਣਾਉਣਾ ਆ। ਤੇ ਬਾਬਾ ਬਲਵੀਰ ਸਿੰਘ ਨੂੰ ਨਾ ਤਾਂ ਬਾਬੇ ਸੰਤਾ ਸਿੰਘ ਨੇ ਬਣਾਇਆ ਔਰ ਨਾ ਹੀ ਸਾਡੇ ਪੰਜ ਪਿਆਰਿਆਂ ਨੇ ਬਣਾਇਆ।
ਪਰ ਜੀ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਕਹਿੰਦੇ ਨੇ ਕਿ ਬਾਬਾ ਸੰਤਾ ਸਿੰਘ ਜੀ ਮਹਾਰਾਜ ਦੇ ਵੱਲੋਂ ਮੈਨੂੰ ਵਿਲ ਜਿਹੜੀ ਆ ਮੇਰੇ ਨਾਮ ਤੇ ਕਰ ਦਿੱਤੀ ਗਈ ਸੀ, ਇਸ ਕਰਕੇ ਹੁਣ 14ਵਾਂ ਮੁਖੀ ਜਿਹੜਾ ਮੈਂ ਹੈਗਾ ਬਾਬਾ ਬਲਵੀਰ ਸਿੰਘ।
ਉਹ ਧੱਕੇ ਨਾਲ ਅੰਗੂਠੇ ਲਵਾ ਕੇ ਵਿਲਾਂ ਨਹੀਂ ਹੁੰਦੀਆਂ ਜੀ। ਉਹ ਤਾਂ ਅਸੀਂ ਇਨਕੁਆਰੀਆਂ ਮੰਗ ਰਹੇ ਹਾਂ, ਜਾਂਚਾਂ ਮੰਗ ਰਹੇ ਹਾਂ। ਕਿਉਂ ਅਸੀਂ ਸੈਂਟਰ ਸਰਕਾਰ ਨੂੰ ਮਤਲਬ ਕਿ ਬੇਨਤੀਆਂ ਕਰ ਰਹੇ ਹਾਂ, ਪੰਜਾਬ ਸਰਕਾਰ 'ਤੇ ਸਾਨੂੰ ਵਿਸ਼ਵਾਸ ਨਹੀਂ ਰਿਹਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ, ਅਸੀਂ ਸਾਥ ਦੇਵਾਂਗੇ। ਜਿਹੜੇ ਅਸੀਂ ਬਾਬੇ ਸੰਤਾ ਸਿੰਘ ਮਹਾਂਪੁਰਸ਼ਾਂ ਦੇ ਕੋਲ ਰਹਿੰਦੇ ਸੀ, ਇੱਕ ਨਹੀਂ ਅਨੇਕਾਂ ਸਿੰਘ ਨੇ। ਚਲੋ ਮੈਨੂੰ ਤਾਂ ਇਹ ਫੌਜਾਂ ਨੂੰ ਬੱਚੇ ਨੂੰ ਪਾਲਿਆ ਬਾਬਾ ਜੀ ਨੇ, ਪਾਲਿਆ ਵੀ ਹੈ, ਪੜ੍ਹਾਇਆ ਵੀ ਹੈ। ਪਰ ਮੈਂ ਬਾਬਾ ਜੀ ਨੂੰ ਉਹਨਾਂ ਸਮਿਆਂ ਸਾਂਭਿਆ ਜਦੋਂ ਬਾਬਾ ਜੀ ਬਜ਼ੁਰਗ ਹੋ ਚੁੱਕੇ ਸਨ।
ਬਾਬਾ ਸੰਤਾ ਸਿੰਘ ਜੀ ਨੇ।
ਬਿਲਕੁਲ, ਦਮਾਲਾ ਵੀ ਬਾਬਾ ਜੀ ਦਾ ਮੈਂ ਫਰਲਾ ਆਪ ਸਜਾਉਂਦਾ ਰਿਹਾ, ਪ੍ਰਸ਼ਾਦਾ ਆਪ ਛਕਾਉਂਦਾ ਰਿਹਾ, ਇਸ਼ਨਾਨ ਆਪ ਕਰਾਉਂਦਾ ਰਿਹਾ, ਕਿਉਂਕਿ ਮੈਨੂੰ ਉਹਨਾਂ ਨੇ ਪੜ੍ਹਾਇਆ ਲਿਖਾਇਆ। ਜੇ ਅੱਜ ਤੁਹਾਡੇ ਸਾਹਮਣੇ ਬੈਠਾ ਗਿਆਨੀ ਜੀ, ਇਹ ਉਹਨਾਂ ਦੀ ਬਦੌਲਤ ਆ ਮਹਾਂਪੁਰਸ਼ਾਂ ਦੀ। ਪਰ ਮੇਰੇ ਗੁਰਦੇਵ ਪਿਤਾ ਸਨ ਤੇ ਮੈਂ ਉਹਨਾਂ ਦੀ ਸੇਵਾ ਸੰਭਾਲ ਤਨਦੇਹੀ ਦੇ ਨਾਲ ਕੀਤੀ ਹੈ।
ਬਾਬਾ ਜੀ, ਮਰਿਆਦਾ ਕੀ ਆ? ਤੁਸੀਂ ਬਾਬਾ ਬਲਵੀਰ ਸਿੰਘ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਨੇ ਕਿ ਉਹ ਮਰਿਆਦਾ ਦੇ ਅਕੋਰਡਿੰਗ ਜਿਹੜਾ ਬੁੱਢਾ ਦਲ ਦੇ ਸੇਵਾਦਾਰ ਨਹੀਂ ਬਣੇ। ਬਾਬਾ ਬਲਵੀਰ ਸਿੰਘ ਕਹਿੰਦੇ ਨੇ ਕਿ ਬਾਬਾ ਸੰਤਾ ਸਿੰਘ ਜੀ ਮਹਾਂਪੁਰਖਾਂ ਨੇ ਮੈਨੂੰ ਗੱਦੀ ਦਿੱਤੀ ਹੈ ਜਾਂ ਉਹ ਅਹੁਦਾ ਜਿਹੜਾ ਬਖਸ਼ਿਸ਼ ਕੀਤਾ ਕਿ ਬਿੱਲ ਜਿਹੜੀ ਆ ਉਹ ਮੇਰੇ ਨਾਮ ਤੇ ਕੀਤੀ ਹੈਗੀ ਆ।
ਹੁਣ ਇੱਥੇ ਇੱਕ ਸਵਾਲ,
ਤੁਸੀਂ ਕਹਿੰਦੇ ਹੋ ਕਿ ਨਹੀਂ, ਮਰਿਆਦਾ ਦਾ ਘਾਣ ਹੋਇਆ। ਅਸਲ ਮਰਿਆਦਾ ਕੀ ਹੈ, ਜੇ ਮੈਂ ਸੌਖੇ ਸ਼ਬਦਾਂ ਦੇ ਵਿੱਚ ਸਮਝਣਾ ਚਾਹਾਂ?
ਬਿਲਕੁਲ ਜੀ। ਚਲੋ ਬਾਬਾ ਸੰਤਾ ਸਿੰਘ ਮਹਾਂਪੁਰਸ਼ ਸਨ, ਸਾਡੇ ਕੋਈ ਵੀ ਜਥੇਦਾਰ ਕਿਸੇ ਨੂੰ ਦੇ ਨਹੀਂ ਸਕਦੇ ਕਿ ਜਥੇਦਾਰੀ ਨਹੀਂ ਦੇ ਸਕਦੇ, ਨਹੀਂ ਦੇ ਸਕਦੇ।
ਨਹੀਂ ਦੇ ਸਕਦੇ, ਆਪਣੇ ਜਿਉਂਦੇ ਜੀ
ਪੰਜ ਪਿਆਰੇ ਸਾਹਿਬਾਨ ਦਿੰਦੇ ਅੱਗੇ, ਉਹਦੇ ਬਰਾਬਰ ਤੇ ਨਹੀਂ ਕਿ ਬਣਾਇਆ ਜਾਂਦਾ। ਹਾਂ, ਉੱਤਰਾਧਿਕਾਰੀ ਬਣਾਇਆ ਜਾਂਦਾ ਹੈ। ਉਹ ਸੀ ਸਿੰਘ ਸਾਹਿਬ ਜਥੇਦਾਰ ਬਾਬਾ ਸੁਰਜੀਤ ਸਿੰਘ ਜੀ ਅਕਾਲੀ। ਸਾਡੇ ਕੋਲ ਫੋਟੋਆਂ, ਪ੍ਰੂਫ, ਸਾਈਨ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਪਏ ਨੇ, ਕਿਉਂਕਿ ਸਾਡਾ ਪਰਿਵਾਰ ਆ। ਭਾਵੇਂ ਸਮੂਹ ਤਰਨੇ ਦਲ ਨੇ, ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਜੀ ਆ, ਟਕਸਾਲਾਂ ਨੇ, ਇਹ ਸਾਡਾ ਪਰਿਵਾਰ ਹੈ ਇੱਕ। ਕੋਈ ਸਾਡੇ ਛੋਟੇ ਭਾਈ ਨੇ, ਕੋਈ ਵੱਡੇ ਭਾਈ ਨੇ। ਇਸ ਕਰਕੇ ਪਰਿਵਾਰ ਦੇ ਵਿੱਚ ਸਾਰੀ ਇਹ ਗੱਲ ਚੱਲਦੀ ਹੁੰਦੀ ਹੈ ਤੇ ਪਰਿਵਾਰ ਨੇ ਬਾਬਾ ਸੁਰਜੀਤ ਸਿੰਘ ਨੂੰ ਮੰਨਿਆ ਹੋਇਆ।
ਬਾਬਾ ਸੰਤਾ ਸਿੰਘ ਜੀ ਦੀਆਂ ਕੁਝ ਲਿਖਤਾਂ ਜਾਂ ਕੁਝ ਐਸੀਆਂ ਰਿਕਾਰਡਿੰਗਸ ਹੈਗੀਆਂ ਨੇ ਜਿਸ ਦੇ ਵਿੱਚ ਮਹਾਂਪੁਰਸ਼ਾਂ ਨੇ ਕਿਹਾ ਹੋਵੇ ਕਿ ਮੇਰਾ ਉੱਤਰਾਧਿਕਾਰੀ ਜਿਹੜਾ ਬਾਬਾ ਸੁਰਜੀਤ ਸਿੰਘ ਜੀ ਹੋਣਗੇ? ਜਾਂ
ਉਹ ਅਖਬਾਰਾਂ ਦੀਆਂ ਕਟਿੰਗਾਂ ਹੈਗੀਆਂ ਜੀ, ਕਿਉਂਕਿ ਰਿਕਾਰਡਿੰਗਾਂ ਚਲੋ ਬਾਬਾ ਜੀ ਨੇ ਇਹ ਜਿਹੜੀ ਰਿਕਾਰਡਿੰਗ ਤੁਸੀਂ ਚਲੋ ਗੱਲ ਕਰ ਲਈਏ, ਹਾਂ ਇਹ ਸਾਡੇ ਇੱਕ ਨੈੱਟ 'ਤੇ ਚੱਲ ਰਹੀ ਹੈ ਕਿ ਬਾਬਾ ਸੰਤਾ ਜੀ ਖੁਦ ਕਹਿ ਰਹੇ ਕਿ ਸਾਡਾ ਪੰਜ ਪਿਆਰੇ ਸਾਹਿਬਾਨ ਦੇ ਗਈ ਆ ਨਿਸ਼ਾਨਚੀ, ਨਿਗਾਰਚੀ, ਲਾਂਗਰੀ, ਹੈੱਡ ਗ੍ਰੰਥੀ ਸਾਹਿਬਾਨ, ਇਹ ਪੰਜ ਗੁਰੂ ਕੇ ਲਾਲ ਇਹ ਚੁਣਦੇ ਆ, ਇਹ ਸਿਲੈਕਸ਼ਨ ਕਰਦੇ ਆ। ਫਿਰ ਸਾਰੀ ਫੌਜ ਮਾਨਤਾ ਦਿੰਦੀ ਆ। ਮਹਾਰਾਜ ਬਚਨ ਵੀ 40 ਨਰ ਇਹ ਬੀਜ ਖਾਲਸਾ ਮੁਕਤੇ ਪਾਵਨ ਸਿੰਘ ਬਲੀ। ਇਹ ਸਾਰੀ ਫਿਰ ਵਿਚਾਰ ਚਰਚਾ ਘੋਖ ਹੁੰਦੀ ਆ। ਫਿਰ ਜਿਹੜਾ ਚੰਗਾ ਹੁੰਦਾ, ਜਿਹੜਾ ਸਾਰਿਆਂ ਨੂੰ ਲਾ ਕੇ ਚੱਲਦਾ, ਵਿਤਕਰਾ ਨਹੀਂ ਕਰਦਾ, ਈਰਖਾ ਨਹੀਂ ਕਰਦਾ, ਵੈਰ ਵਿਰੋਧ ਨਹੀਂ ਕਰਦਾ ਕਿਸੇ ਨਾਲ, ਉਹਨੂੰ ਬਣਾਇਆ ਜਾਂਦਾ। ਤੇ ਬਾਬਾ ਬਲਬੀਰ ਸਿੰਘ ਤਾਂ ਜਦੋਂ 96 ਚ ਕੱਢੇ ਨੇ, ਉਦੋਂ ਵੀ ਵੈਰ ਵਿਰੋਧ ਕਰਕੇ ਕੱਢੇ ਆ।
ਕੱਢੇ ਗਏ ਨੇ ਜੀ?
ਬਿਲਕੁਲ ਜੀ।
ਆਧਾਰ ਕੀ ਆ ਬਾਬਾ ਜੀ ਇਸ ਗੱਲ ਦਾ ਤੁਹਾਡੀ ਦਾ?
ਇਸ ਦਾ ਹੀ ਤੁਹਾਨੂੰ ਬਾਹਰ ਮੋਬਾਈਲ ਪਿਆ, ਚਲੋ ਆਪਾਂ ਮੇਰੇ ਕੋਲ ਤਨਖਾਹੀਆ ਨਾਮਾ ਪਿਆ ਦਾ।
ਤਨਖਾਹੀਆ ਕਰਾਰ ਦਿੱਤਾ ਗਿਆ ਸੀ ਬਾਬਾ ਬਲਬੀਰ ਸਿੰਘ ਨੂੰ?
ਬਿਲਕੁਲ ਜੀ, ਬਿਲਕੁਲ ਜੀ।
ਕਿਹਨਾਂ ਦੇ ਵੱਲੋਂ?
ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਜੀ ਅਕਾਲੀ 96 ਕਰੋੜੀ ਪੰਥ ਪਾਤਸ਼ਾਹ ਵੱਲੋਂ।
ਰੀਜ਼ਨ ਕੀ ਸੀ ਬਾਬਾ ਜੀ? ਕਿਉਂਕਿ ਤੁਸੀਂ ਬਾਬਾ ਸੰਤਾ ਸਿੰਘ ਜੀ ਮਹਾਂਪੁਰਸ਼ਾਂ ਦੀ ਸੰਗਤ ਜਿਹੜੀ ਆ ਕੀਤੀ ਆ, ਤੁਸੀਂ ਉਹਨਾਂ ਦੇ ਕਿਹਾ ਕਿ ਉਹਨਾਂ ਦੇ ਦਮਾਲਾ ਸਜਾਉਣ ਦਾ ਸੁਭਾਗ ਵੀ ਤੁਹਾਡੇ ਕੋਲ ਪ੍ਰਾਪਤ ਹੈਗਾ, ਉਹਨਾਂ ਨੂੰ ਪ੍ਰਸ਼ਾਦੇ ਤੁਸੀਂ ਨੇ ਛਕਾਏ ਨੇ।
ਹਾਂਜੀ, ਰੀਜਨ ਬਿਲਕੁਲ ਬਿਲਕੁਲ
ਰੀਜ਼ਨ ਕੀ ਆ ਕਿ ਬਾਬਾ ਬਲਵੀਰ ਸਿੰਘ 96 ਕਰੋੜੀ ਨੂੰ ਜਿਹੜਾ ਛੇਕ ਦਿੱਤਾ ਗਿਆ ਬੁੱਢਾ ਦਲ ਦੇ ਵਿੱਚੋਂ ਜਾਂ ਪੰਥ ਦੇ ਵਿੱਚੋਂ?
ਬਿਲਕੁਲ। ਇਹਨਾਂ ਨੇ ਸਾਡੀਆਂ ਛਾਉਣੀਆਂ ਖੁਰਦ-ਬੁਰਦ ਕੀਤੀਆਂ। ਜੋ ਇਹ ਸੰਗਤ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਬੰਦਾ ਇੱਕ ਵਪਾਰੀ ਤੌਰ ਤੇ ਆ ਪੰਥ ਦੀਆਂ ਜਾਇਦਾਦਾਂ ਵੇਚਦਾ ਰਿਹਾ, ਉਹ ਕਿਵੇਂ ਪੰਥ ਦਾ ਜਥੇਦਾਰ ਬਣ ਸਕਦਾ ਹੈ? ਦੂਜੀ ਗੱਲ, ਅਨੇਕਾਂ ਸਿੰਘ ਜੇਲ੍ਹਾਂ 'ਚ ਫਸਾਏ, ਪਹਿਲਾਂ ਵੀ ਹੁਣ ਵੀ ਫਸੇ ਹੋਏ ਆ, ਫੌਜਾਂ ਵੀ ਹੁਣ 1.5-2 ਸਾਲਾਂ ਬਾਅਦ ਆਈਆਂ। ਠੀਕ ਹੈ ਜੀ। ਕਈ ਸਿੰਘਾਂ ਦੇ ਕਤਲਾਂ ਦਾ ਇਹਨਾਂ 'ਤੇ ਇਲਜ਼ਾਮ ਲੱਗਿਆ, ਕੋਈ ਸਬੂਤ ਵੀ ਦੇਵਾਂਗੇ, ਗਵਾਹ ਵੀ ਨੇ ਸਾਡੇ ਕੋਲ। ਅਸੀਂ ਇਸ ਚੀਜ਼ ਤਾਂ ਹੀ CBI ਦੀ ਮੰਗ ਕਰ ਰਹੇ ਹਾਂ, ਸੈਂਟਰ ਸਰਕਾਰ ਦੇ ਕੋਲ ਵੀ ਅਸੀਂ ਜਾਵਾਂਗੇ, ਬੇਨਤੀ ਕਰਾਂਗੇ ਕਿ ਸਾਡੀ ਬਾਂਹ ਫੜੋ ਜੀ, ਸਾਨੂੰ ਅਜੇ ਵੀ ਧਮਕੀਆਂ ਮਿਲਦੀਆਂ ਤੇ ਝੂਠੇ ਕੇਸ ਪਾਓ, ਸਾਨੂੰ ਡਰ ਵੀ ਆ। ਨਾਲ ਤਾਂ ਸੰਗਤ ਸਾਡਾ ਸਾਥ ਦੇਵੇ ਤੇ ਨਾਲੇ ਇਹਦੀ ਸਾਰੀ ਇਨਕੁਆਇਰੀ ਕਰੇ, ਅਸੀਂ ਇਨਕੁਆਇਰੀ ਦਾ ਸਾਥ ਦੇਵਾਂਗੇ।
ਤੁਸੀਂ ਕਹਿ ਰਹੇ ਹੋ ਕਿ ਕਤਲ ਕਰਵਾਏ ਨੇ ਨੌਜਵਾਨਾਂ ਦੇ, ਪਹਿਲਾਂ ਵੀ ਕਰਵਾਏ ਨੇ, ਹੁਣ ਵੀ ਕਰਵਾਏ ਨੇ, ਹੁਣ ਵੀ ਫਸਾਏ ਨੇ, ਪਹਿਲਾਂ ਹੀ ਫਸਾਏ ਨੇ, ਪਰ ਜੀ ਸਰਕਾਰ ਨੇ ਤਾਂ ਬਾਬਾ ਬਲਵੀਰ ਸਿੰਘ ਕੋਲ ਸੁਰੱਖਿਆ ਜਿਹੜੀ ਹੈਗੀ ਆ, ਬਹੁਤ ਭਾਰੀ ਸੁਰੱਖਿਆ ਦੇ ਵਿੱਚ ਚੱਲਦੇ ਨੇ। ਫਿਰ ਜੇਕਰ ਇੱਕ ਦੋਸ਼ੀ ਕੋਈ ਹੋਏਗਾ, ਕੋਈ ਇਸ ਤਰ੍ਹਾਂ ਦੇ ਐਲੀਗੇਸ਼ਨ ਹੋਣਗੇ, ਤਾਂ ਫਿਰ ਸਰਕਾਰ ਉਹਨਾਂ ਨੂੰ ਸਿਕਿਉਰਟੀਆਂ ਤਾਂ ਨਹੀਂ ਦੇਵੇਗੀ। ਸਰਕਾਰ ਮੇਰੇ ਤੁਹਾਡੇ ਟੈਕਸ ਦੇ ਪੈਸੇ ਦੇ ਨਾਲ ਚੱਲੇਗੀ, ਸਰਕਾਰ ਇੱਕ ਮੁਲਜ਼ਮ ਨੂੰ, ਇੱਕ ਦੋਸ਼ੀ ਨੂੰ ਜੀ ਸਿਕਿਉਰਟੀਆਂ ਥੋੜਾ ਦੇਵੇਗੀ ਫਿਰ।
ਇਹ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਨਾ, ਸਰਕਾਰ ਸਾਰੀ ਸਰਕਾਰ ਕੋਈ ਨਹੀਂ ਮਾੜੀ ਹੁੰਦੀ, ਸਰਕਾਰਾਂ 'ਚ ਬਾਗੜ ਬਿੱਲੇ ਹੁੰਦੇ ਆ ਜਿਨ੍ਹਾਂ ਇਹਦਾ ਸਾਥ ਦਿੱਤਾ ਹੈ। ਇਹ 2007 ਦਾ ਗੋਲੀਕਾਂਡ ਹੋਇਆ ਸੀ ਨਾ, ਉਹ 'ਚ ਬਲਵੀਰ ਸਿੰਘ ਤੇ ਉਦੇ ਸਿੰਘ ਦੋ ਗਰੁੱਪ ਟਕਰਾਏ ਸਨ।
ਹਾਂਜੀ ਹਾਂਜੀ।
ਉਹ 'ਚ ਵੀ ਬਾਬਾ ਸੁਰਜੀਤ ਸਿੰਘ ਨੂੰ ਮੇਨ ਦੋਸ਼ੀ ਬਣਾ ਕੇ ਜੇਲ੍ਹ 'ਚ ਫਸਾਇਆ ਗਿਆ ਵਿਚਾਰੇ ਨੂੰ। ਪਰ ਉਦੋਂ ਮਗਰੋਂ Z+ ਲਈਆਂ ਕਿ ਮੇਰੇ ਪਰਿਵਾਰ ਨੂੰ ਖਤਰਾ ਜੀ, ਮੇਰਾ ਪਰਿਵਾਰ ਮਾਰਤਾ, ਹੋਰਾਂ ਨੂੰ ਖਤਰਾ ਜੀ। ਉਹ ਭਾਈ ਅਸੀਂ ਕਿੰਨੇ ਕੁ ਕਾਤਲ ਹਾਂ, ਫੌਜਾਂ ਦਾ ਪਿਛਲਾ ਸਾਰਾ ਜੀਵਨ ਚੈੱਕ ਕਰ ਲਓ, ਮੈਂ ਕਿੰਨੇ ਕੁ ਅਪਰਾਧ ਕੀਤੇ ਆ। ਗੁਰੂ ਕੀ ਬਾਣੀ ਪੜ੍ਹੀ ਆ, ਪੜ੍ਹਾਈ ਆ, ਸੰਥਾ ਦੇਨਾ ਆ, ਲੋਕਾਂ ਨੂੰ ਉਪਦੇਸ਼ ਦੇਨਾ, ਕਥਾ ਦੇ ਵਿੱਚ ਸਮਝਾਉਣਾ, ਭਾਈ ਨਾਮ ਜਪੋ, ਵੰਡ ਛਕੋ, ਦੇਗ ਚਲਾਓ, ਕਿ ਇਹ ਭਾਵ ਚੰਗੀ ਵਿਚਾਰ ਦੱਸਦੇ ਆ, ਅਸੀਂ ਕਿਉਂ ਨਾ ਚੱਲਾਂਗੇ।
ਜੇ ਅਸੀਂ ਮਾੜੇ ਹੁੰਦੇ ਤੇ ਕਿਉਂ ਕਰਦੇ? ਇਹ ਤਾਂ ਤੁਹਾਨੂੰ ਸਵਾਲ ਦਿੱਤਾ ਕਿ ਇਹ ਆਪੇ ਬਣਿਆ ਹੋਇਆ। ਇਹਨੇ ਬੜੀਆਂ ਮਤਲਬ ਕਿ ਆਪਣੀਆਂ ਸਾਜ਼ਿਸ਼ਾਂ ਰਚ ਰਚ ਕੇ ਅੱਡੋ ਅੱਡ ਪਾਰਟੀਆਂ ਦੇ ਵਿੱਚ ਮੈਂਬਰ ਲੈ ਕੇ, ਜਿਵੇਂ ਹੁਣ ਬੀਬੀ ਜਗੀਰ ਕੌਰ ਸੀ, ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਬਾਜਵਾ ਪਰਿਵਾਰ ਸੀ, ਇਹਦਾ ਪੁਰਜੋਰ ਇਹਦੀ ਮਦਦ ਕਰਦੇ ਰਹੇ ਆ, ਸਾਡੇ ਕੋਲ ਸਬੂਤ ਤੱਕ ਨੇ।
ਮੈਂ ਬਾਬਾ ਜੀ ਇੱਥੇ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਤੁਸੀਂ ਨੇ ਪਹਿਲਾਂ ਕਿਹਾ, ਮੇਰਾ ਇਹ ਸਵਾਲ ਕਰਨ ਦਾ ਮਕਸਦ ਇਸ ਲਈ ਸੀਗਾ, ਤੁਸੀਂ ਨੇ ਕਿਹਾ ਕਿ ਬਾਬਾ ਬਲਵੀਰ ਸਿੰਘ ਦੀ ਗੋਲੀ ਦੇ ਨਾਲ ਮਰਿਆ ਹੋ ਸਕਦਾ ਉਹ ਪੁਲਿਸ ਮੁਲਾਜ਼ਮ, ਕਿਤੇ ਆਪਸੀ ਖੁੰਦਕ ਕੱਢਣ ਦੇ ਲਈ ਇਲਜ਼ਾਮਬਾਜ਼ੀ ਤਾਂ ਨਹੀਂ ਇਹ ਲੱਗ ਰਹੀ? ਕਿਉਂਕਿ ਤੁਹਾਡੇ ਵਿਚਾਰਕ ਮਤਭੇਦ ਇੱਥੇ ਮੈਂ ਕਹੂੰਗਾ, ਬਾਬਾ ਬਲਵੀਰ ਸਿੰਘ ਆਪਣਾ ਤਰੀਕੇ ਨਾਲ ਕਾਰਜ ਕਰਦੇ ਨੇ, ਤੁਸੀਂ ਸੰਥਿਆ ਦੇ ਰਹੇ ਹੋ, ਦਲ ਬੇਸ਼ੱਕ ਇੱਕ ਆ, ਚਲੋ ਵਿਚਾਰਕ ਮਤਭੇਦ ਨੇ, ਉਹ ਕੌਮ ਜਿਵੇਂ ਜਾਂ ਪੰਥ ਜਿਵੇਂ ਚਾਹੇ ਉਹ ਸੌਰਟ ਆਊਟ ਹੋ ਜਾਣਗੇ। ਕਿਤੇ ਉਹ ਆਪਣੇ ਜਿਹੜੇ ਨੇ ਕੱਢਣ ਦੇ ਲਈ ਤਾਂ, ਨਿੱਜੀ ਕਿੜਾਂ ਕੱਢਣ ਦੇ ਲਈ ਤਾਂ ਨਹੀਂ ਬਾਬਾ ਬਲਵੀਰ ਸਿੰਘ ਦੇ ਉੱਪਰ ਐਲੀਗੇਸ਼ਨ ਲਗਾ ਰਹੇ? ਮੈਂ ਤੁਹਾਡਾ ਇੱਕ ਹੋਰ ਇੰਟਰਵਿਊ ਵੀ ਸੁਣ ਰਿਹਾ ਸੀਗਾ, ਸੁਲਤਾਨਪੁਰ ਲੋਧੀ ਗੋਲੀकांड ਦਾ ਮੁੱਖ ਦੋਸ਼ੀ ਹੀ ਤੁਸੀਂ ਬਾਬਾ ਬਲਵੀਰ ਸਿੰਘ ਨੂੰ ਕੱਢ ਕੇ ਰੱਖ ਦਿੱਤਾ।
ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਅਹੁਦੇ ਦੀ ਲੋੜ ਨਹੀਂ ਗੀ, ਜਿਹੜਾ ਮੈਂ ਦੋਸ਼ ਲਾ ਰਿਹਾ ਨਾ ਕਿ ਮੈਂ ਕੋਈ ਸ਼ਾਇਦ ਕੋਈ ਜਥੇਦਾਰੀ ਚਾਹੀਦੀ ਜਾਂ ਕੋਈ ਅਹੁਦਾ ਚਾਹੀਦਾ, ਨਹੀਂ, ਮੈਂ ਪੰਥ ਦਾ ਸੇਵਾਦਾਰ ਹਾਂ ਔਰ ਸੇਵਾਦਾਰੀ ਬਣ ਕੇ ਰਵਾਂ। ਇਹ ਸ਼ਹੀਦਾਂ ਕੀ ਅਰਦਾਸ, ਮੈਨੂੰ ਸੇਵਾ ਹੀ ਕਰਾਇਓ। ਇਹਦੇ ਦੋਸ਼ ਤਾਂ ਲੈ ਰਹੇ ਕਿ ਪਹਿਲਾਂ ਵੀ ਕਈ ਵਾਰ ਮੱਲਣ ਗੋਲੀकांड ਹੋਇਆ, ਤਿੰਨ ਸ਼ਹੀਦ ਉੱਥੇ ਚੜ੍ਹਾਈ ਕਰ ਗਏ, ਉੱਥੇ ਵੀ ਮੇਰਾ ਨਾਂ ਲਾਤਾ। ਠੀਕ ਹੈ ਜੀ। ਇਸ ਕਰਕੇ ਜਿੰਨੇ ਵੀ ਗੋਲੀਕਾਂਡਾਂ 'ਚ ਨਾਂ ਲਾਉਂਦਾ ਰਿਹਾ ਤੇ ਇੱਥੇ ਵੀ ਜਿਹੜਾ ਗੋਲੀਕਾਂਡ ਹੋਇਆ, ਕਿਉਂਕਿ ਇਹਦਾ ਗਰੁੱਪ ਵੀ ਉੱਥੇ ਲਾਗੇ ਜਾ ਕੇ ਸੀ, ਤਾਂ ਹੀ ਮੰਗ ਕਰ ਰਹੇ ਆ ਨਾ ਕਿ ਇਹਨਾਂ ਦੇ ਬੰਦਿਆਂ ਦੀ ਉੱਥੇ ਜਾਂਚ ਹੋਵੇ। ਜੇ ਸਾਡਿਆਂ ਦੀ ਜਾਂਚ ਹੋ ਗਈ ਤੇ ਇਹਨਾਂ ਦੀ ਵੀ ਹੋਵੇ। ਅਸੀਂ ਕਾਤਲ ਨਹੀਂ ਗੇ, ਅਸੀਂ ਪੰਜਾਬ ਦੇ ਰਖਵਾਲੇ ਹਾਂ, ਪੰਜਾਬ ਦੇ ਭਲੇ ਵਾਸਤੇ ਚੱਲਦੇ ਹਾਂ, ਪ੍ਰਚਾਰ ਕਰਦੇ ਹਾਂ ਪਿੰਡਾਂ ਪਿੰਡਾਂ ਜਾ ਕੇ। ਸਾਡਾ ਅੱਜ ਵੀ ਦਲ ਪੰਥ ਜਾਂਦਾ, ਗਿਆਨੀ ਸ਼ਮਸ਼ੇਰ ਸਿੰਘ ਜੀ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਮਹੱਲੇ ਕੱਢਦੇ ਆ ਤੇ ਚੰਗੇ ਕੰਮ ਹੀ ਕਰ ਰਹੇ ਆ।
ਜੇਕਰ ਤੁਸੀਂ ਸਿਕਿਉਰਿਟੀ ਨੂੰ ਲੈ ਕੇ ਸਵਾਲ ਖੜੇ ਕਰਦੇ ਹੋ ਕਿ ਸਰਕਾਰਾਂ ਦੇ ਵਿੱਚ ਮਿਲ ਕੇ ਸਿਕਿਉਰਟੀਆਂ ਜਿਹੜੀਆਂ ਨੇ ਲਈਆਂ ਗਈਆਂ ਨੇ, Z+ ਸੁਰੱਖਿਆ ਲਈਆਂ ਗਈਆਂ ਨੇ, ਇੱਕ ਪਾਸੇ ਐਲੀਗੇਸ਼ਨ ਲਗਾਉਂਦੇ ਹੋ, ਪਰ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਮਹਾਂਪੁਰਖ ਸੰਤ ਬਾਬਾ ਸੰਤਾ ਸਿੰਘ ਜੀ ਦੇ ਨਾਲ, ਉਹਨਾਂ ਦੇ ਨਾਲ ਵੀ ਤਾਂ ਸੁਰੱਖਿਆ ਕਰਮੀ ਸੀਗੇ। ਜੇਕਰ ਬਲਵੀਰ ਸਿੰਘ 96 ਕਰੋੜੀ ਗਲਤ ਨੇ ਤਾਂ ਬਾਬਾ ਸੰਤਾ ਸਿੰਘ ਜੀ, ਮਾਫ ਕਰਿਓ, ਮੈਂ ਕਦਰ ਕਰਦਾ ਤੁਹਾਡੀਆਂ ਭਾਵਨਾਵਾਂ ਦੀ, ਮੈਂ ਤੁਹਾਡੇ ਮੁਖੀ ਦੀ ਕਦਰ ਕਰਦਾ, ਮੈਂ ਨਿਹੰਗ ਸਿੰਘ ਬਾਣੇ ਦੀ ਇੱਜ਼ਤ ਕਰਦਾ, ਪਰ ਇੱਥੇ ਸਵਾਲ ਬਣਦਾ ਕਿ ਫਿਰ ਬਾਬਾ ਸੰਤਾ ਸਿੰਘ ਜੀ ਨੇ ਵੀ ਤਾਂ ਜਿਹੜੀਆਂ ਨੇ ਸੁਰੱਖਿਆ ਕਰਮੀ ਜਿਹੜੇ ਨੇ ਆਪਣੇ ਨਾਲ ਰੱਖੇ ਸੀ, ਉਹ ਵੀ ਸਰਕਾਰ ਦੀ ਤਨਖਾਹ ਲੈਣ ਵਾਲੇ ਸੀ।
ਬਿਲਕੁਲ
ਨਿਹੰਗ ਸਿੰਘ ਫੌਜਾਂ ਨੂੰ ਜੀ ਆਪਣੀ ਰੱਖਿਆ ਦੇ ਲਈ ਇੱਕ ਆਮ ਨਾਗਰਿਕ ਨੂੰ ਰੱਖਣਾ ਕਿਵੇਂ?
ਪਰ ਬਾਬਾ ਸੰਤਾ ਸਿੰਘ ਨੇ ਮੰਗ ਕੇ ਨਹੀਂ ਲਈ, ਬਾਹਰੋਂ ਆਪਦੀ ਮਤਲਬ ਕਿ ਸੰਗਤ ਹੀ ਲੱਖਾਂ ਦੀ ਗਿਣਤੀ 'ਚ ਆਉਂਦੀ ਸੀ, ਆਪਦੀ ਜਿਵੇਂ ਆਪਾਂ ਕਹੀਏ ਸਿਕਿਉਰਿਟੀ ਵਾਸਤੇ ਬਾਹਰ ਲਾਉਂਦੇ ਸੀ ਪਹਿਰਾ, ਪਰ ਨਾਲ ਨਹੀਂ, ਅੰਦਰ ਤੱਕ ਨਹੀਂ ਜਾਂਦੇ ਸੀ, ਦਰਬਾਰਾਂ 'ਚ ਨਹੀਂ ਜਾਂਦੀ ਪੁਲਿਸ। ਸਾਡੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਿਓ, ਬਾਬੇ ਸੰਤਾ ਸਿੰਘ ਦੇ ਨਾਲ ਕਦੇ ਗੁਰਦੁਆਰੇ ਦੇ ਦਰਬਾਰ ਦੇ ਵਿੱਚ ਪੁਲਿਸ ਨਹੀਂ ਗਈ।
ਕਿਤੇ ਕੱਲ੍ਹ ਨੂੰ ਕੋਈ ਲਿਖਤੀ ਤਾਂ ਨਹੀਂ ਕੱਢ ਕੇ ਦੇ ਦੂਗਾ, ਦੇਖੋ ਜੀ ਬਾਬਾ ਸੰਤਾ ਸਿੰਘ ਦੇ ਵੱਲੋਂ ਅਰਜ਼ੀ ਦਿੱਤੀ ਗਈ ਆ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਦਿਓ ਜੀ,
ਲਿਆਓ ਸਾਹਮਣੇ, ਲਿਆਓ ਸਾਹਮਣੇ।
ਤਿਆਰ ਹੋ ਇਸ ਚੀਜ਼ ਨੂੰ ਜੇਕਰ ਕੋਈ?
ਬਿਲਕੁਲ ਜੀ, ਬਿਲਕੁਲ। ਔਰ ਇੱਕ ਇਹ ਵੀ ਨਾਲ ਇਹ ਲੈ ਆਓ ਕਿ ਬਾਬਾ ਸੰਤਾ ਸਿੰਘ ਮਹਾਂਪੁਰਸ਼ਾਂ ਦਾ ਕਦੇ ਗੁਰੂ ਦੇ ਦਰਬਾਰ ਦੇ ਵਿੱਚ ਸਿਕਿਉਰਿਟੀ ਅੰਦਰ ਗਈ ਹੈ? ਜੇ ਗਏ ਸਾਡੇ ਨਿਹੰਗ ਸਿੰਘ ਗਏ ਨੇ, ਕਿਉਂਕਿ ਸਾਨੂੰ ਆਪਦੀ ਸਾਡੀ ਸਿਕਿਉਰਿਟੀ ਬੜੀ ਤੇਜ਼ ਹੈ, ਅਸੀਂ ਤਾਂ ਦੂਜਿਆਂ ਹੀ ਰੱਖਿਆ ਕਰਦੇ ਹਾਂ, ਸਾਨੂੰ ਸਿਕਿਉਰਿਟੀ ਦੀ ਕੀ ਲੋੜ ਪੈ ਗਈ?
ਮੈਂ ਸੁਲਤਾਨਪੁਰ ਲੋਧੀ ਗੋਲੀकांड ਤੇ ਆਉਣਾ। ਤੁਸੀਂ ਕਾਫੀ ਸਮਾਂ ਜਿਹੜਾ ਜੇਲ੍ਹ ਦੇ ਵਿੱਚ ਲਗਾ ਕੇ ਆਏ ਹੋ, ਤਕਰੀਬਨ 1.5 ਸਾਲ ਦਾ, 1.75 ਸਾਲ ਦਾ ਸਮਾਂ ਤੁਸੀਂ ਨੇ ਲਗਾਇਆ।
ਹਾਂਜੀ।
ਜਿਸ ਦਿਨ ਇਹ ਗੋਲੀकांड ਹੁੰਦਾ, ਤੁਸੀਂ ਉਸ ਛਾਉਣੀ ਦੇ ਵਿੱਚ ਮੌਜੂਦ ਸੀ?
ਨਹੀਂ ਜੀ, ਮੈਂ ਨੰਦੇੜ ਮਹਾਰਾਸ਼ਟਰ, ਨੌ ਨੰਦਾਂ ਦੀ ਧਰਤੀ ਹੈ, ਜਿੱਥੇ ਸਾਹਿਬੇ ਕਮਾਲ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਤੋਰਿਆ, ਸਿੰਘ ਸਾਹਿਬ ਜਥੇਦਾਰ ਬਾਬਾ ਬਨੋਦ ਸਿੰਘ ਜੀ ਨੂੰ, ਨਾਲ ਬਾਬਾ ਬੰਦਾ ਸਿੰਘ ਬਹਾਦਰ ਜਰਨੈਲ ਪੰਥ ਦਾ।
ਨਹੀਂ ਸੀਗੇ?
ਔਰ ਉੱਥੇ ਮਹਾਰਾਜ ਨੇ ਗੁਰਤਾ ਗੱਦੀ ਜਿਹੜੀ ਆ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ।
ਗੁਰੂ ਮਾਨਿਓ ਗ੍ਰੰਥ, ਬਿਲਕੁਲ।
ਉਸ ਸਥਾਨ ਤੇ ਉੱਥੇ ਮਾਤਾ ਸਾਹਿਬ ਦੇਵਾਂ ਜੀ ਦਾ ਕਲਯੁਗ ਤੇ ਔਰ ਸਤੋਯੁਗੀ ਪਾਵਨ ਤਪੋ ਸਥਾਨ ਆ। ਉਹ ਤਪ ਸਥਾਨ ਤੇ ਬੱਚਿਆਂ ਨੂੰ ਵਿੱਦਿਆ ਦੀ ਕਿ ਭਾਵ ਸੰਥਿਆ ਦਿੰਦਾ ਸੀ ਔਰ ਦਰਬਾਰ ਦੇ ਵਿੱਚ ਕਥਾ ਵਿਚਾਰਾਂ ਕਰਦਾ ਸੀ, ਔਰ ਉੱਥੇ ਜਿਹੜੇ ਸੇਵਾਵਾਂ ਨੇ ਉਹ ਪੰਥ ਦੇ ਕੋਲ ਨੇ। ਔਰ ਉੱਥੇ ਜਿਹੜੇ ਮੌਜੂਦਾ ਮੁਖੀ ਨੇ ਸਿੰਘ ਸਾਹਿਬ ਜਥੇਦਾਰ ਬਾਬਾ ਤੇਜਾ ਸਿੰਘ ਜੀ ਅਕਾਲੀ ਮਹਾਂਪੁਰਸ਼ ਨੇ, ਉਹਨਾਂ ਦੇ ਹੁਕਮ ਦੇ ਵਿੱਚ ਹੀ ਰਹੇ ਹਾਂ ਔਰ ਉਹਨਾਂ ਦੇ ਹੁਕਮ 'ਚ ਹੀ ਰਵਾਂਗੇ, ਕਿਉਂਕਿ ਸਾਡੇ ਵੱਡੇ ਆ।
ਫਿਰ ਤੁਸੀਂ ਉਸ ਤੋਂ ਬਾਅਦ ਪੰਜਾਬ ਆਉਂਦੇ ਹੋ, ਫਿਰ ਤੁਹਾਡੀ ਅਰੈਸਟ ਹੁੰਦੀ ਆ
ਨਹੀਂ ਜੀ, ਉੱਥੋਂ ਇਹਨੇ ਫਿਰ ਦਬਾਅ ਪਾਇਆ ਪੁਲਿਸ ਰਾਹੀਂ।
ਬਾਬਾ ਬਲਬੀਰ ਸਿੰਘ ਨੇ।
ਹਾਂਜੀ, ਸਾਨੂੰ ਤਾਂ ਪਤਾ ਨਹੀਂ ਸਾਡੇ ਨਾਂ ਵਿੱਚ ਲਈ ਬੈਠਾ ਪਰਚਿਆਂ 'ਚ। ਉੱਥੋਂ ਫਿਰ ਫੌਜਾਂ ਦੀ ਤੇ ਜਥੇਦਾਰ ਬਾਬਾ ਜੱਗਾ ਸਿੰਘ ਘੋੜਿਆਂ ਜਥੇਦਾਰ ਹੋਏ ਆ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਇੱਥੇ ਵੀ ਆਪਣੇ ਆਏ ਸੀ।
ਜੀ ਜੀ ਜੀ, ਬਿਲਕੁਲ ਜੀ।
ਤਾਂ ਉਹਨਾਂ ਦੀ ਨਾ ਮੇਰੀ ਅਰੈਸਟ ਹੋਈ ਆ, ਨਾ ਤਾਂ ਉਹ ਇਸ ਗੋਲੀकांड ਦੇ ਵਿੱਚ ਸੀ, ਲੜਾਈ ਦੇ ਵਿੱਚ ਸੀ, ਨਾ ਫੌਜਾਂ ਸੀ। ਇਸ ਕਰਕੇ ਸਾਨੂੰ ਦੋਵਾਂ ਨੂੰ ਜਾਣ ਬੁੱਝ ਕੇ ਸਿਰਫ ਹਰਾਸਮੈਂਟ ਕਰਨ ਦਾ ਮਾਰਾ ਜਾਂ ਖੱਜਲ ਕਰਨ ਦਾ ਮਾਰਾ ਇਹ ਕੰਮ ਕਰ ਰਹੇ ਆ। ਪਰ ਕੌਮ ਨੂੰ ਪਤਾ, ਪੰਥ ਨੂੰ ਪਤਾ, ਸਾਡੇ ਹੌਸਲੇ ਬੁਲੰਦ ਨੇ, ਕਿਉਂਕਿ ਪੰਥ ਦੇ ਇਹ ਸਰੋਪੇ ਨੇ, ਜੇਲ੍ਹਾਂ, ਪਰਚੇ, ਇਹ ਪੰਥ ਦੇ ਸਰੋਪੇ ਨੇ। ਤੇ ਅਸੀਂ ਸਤਿਗੁਰੂ ਮਹਾਰਾਜ ਦੇ ਹੁਕਮ ਦੇ ਵਿੱਚ ਆ। ਪਰ ਇੰਨਾ ਜ਼ਰੂਰ ਕਵਾਂਗੇ, ਅੱਗੇ ਜੇਲ੍ਹ 'ਚ ਗਏ ਸੀ, ਮਗਰੋਂ ਕਿਸੇ ਨੇ ਸਾਡੀ ਮਤਲਬ ਕਿ ਬਾਤ ਨਹੀਂ ਕੀਤੀ, ਚਲੋ ਪੰਥ ਲੈਵਲ 'ਤੇ ਸਾਨੂੰ ਸਭ ਕੁਝ ਜਾਂਦਾ ਰਿਹਾ, ਸੰਗਤ ਲੈਵਲ 'ਤੇ ਸਾਰੇ ਪਿੱਛੇ ਹਟ ਗਏ। ਪਰ ਸੰਗਤ ਜੀ, ਇਹ ਸਾਡਾ ਬੇਨਤੀ ਆ, ਅਸੀਂ ਤੁਹਾਡੇ ਹੀ ਸਾਰੇ ਪੰਜਾਬ ਦੇ ਬੱਚੇ ਆ, ਸੱਚ 'ਤੇ ਚੱਲ ਰਹੇ ਆ। ਇਸ ਕਰਕੇ ਜਦੋਂ ਵੀ ਕੋਈ ਇਹੋ ਜਿਹਾ ਕੰਮ ਹੁੰਦਾ ਆ, ਉਦੋਂ ਜਾਂਚ ਮੰਗਿਆ ਕਰੋ, ਉਦੋਂ ਸਾਥ ਦਿਆ ਕਰੋ, ਕਿਉਂਕਿ ਇਹ ਜ਼ਰੂਰੀ ਹੈ ਪੰਥ ਦੀ ਸੇਵਾ ਵਾਸਤੇ।
ਬਾਬਾ ਜੀ, ਤੁਸੀਂ ਇੱਕ ਗੱਲ ਕਹੀ ਕਿ ਸੰਗਤ ਪਿੱਛੇ ਹਟ ਗਈ। ਚਲੋ ਪੰਥਕ ਲੈਵਲ ਦੇ ਉੱਪਰ ਜਾਂ ਜਥੇ ਵੱਲੋਂ ਤੁਹਾਨੂੰ ਮਦਦ ਜਿਹੜੀ ਆ ਮਿਲਦੀ ਰਹੀ, ਜਿਹੜੀਆਂ ਉਸ ਸਮੇਂ ਜ਼ਰੂਰੀ ਸੀਗੀਆਂ, ਚਾਹੇ ਵਕਾਲਤ ਦੇ ਤੌਰ ਤੇ ਹੋਵੇ ਜਾਂ ਹੋਰ ਜੇਲ੍ਹਾਂ ਦੇ ਜੋ ਵੀ ਹੁੰਦੇ ਨੇ ਉਸ ਤਰੀਕੇ ਦੇ ਨਾਲ ਹੋਵੇ।
ਬਿਲਕੁਲ।
ਪਰ ਜੀ ਸੰਗਤ ਦੇ ਮਨਾਂ ਦੇ ਵਿੱਚ ਨਿਹੰਗ ਸਿੰਘਾਂ ਨੂੰ ਲੈ ਕੇ ਸਵਾਲ ਅਕਸਰ ਰਹਿੰਦੇ ਨੇ ਕਿ ਯਾਰ ਕੌਮ ਦੇ ਲਈ ਕੀ ਕਰਦੇ ਨੇ, ਆਪਸੀ ਲੜਾਈਆਂ ਨੇ ਤੁਹਾਡੀਆਂ ਬਾਬਾ ਬਲਵੀਰ ਸਿੰਘ 96 ਕਰੋੜੀ ਦੇ ਨਾਲ ਨੇ, ਮੁਖੀ ਇਹ ਹੈਗਾ, ਮੁਖੀ ਬਾਬਾ ਸੰਤਾ ਸਿੰਘ ਹੈਗੇ, ਮੁਖੀ ਬਾਬਾ ਮਾਨ ਸਿੰਘ ਜੀ ਹੈਗੇ ਜਾਂ ਹੋਰ ਹੈਗੇ, ਕਿ ਆਪਸੀ ਲੜਾਈਆਂ ਨੇ, ਇਸ ਦੇ ਵਿੱਚ ਕੌਮ ਦਾ ਤਾਂ ਕੋਈ ਪੰਥਕ ਤਾਂ ਕੋਈ ਲੜਾਈ ਨਹੀਂ। ਕਹਿੰਦੇ ਫਿਰ ਅਸੀਂ ਕਿਉਂ ਕਰੀਏ, ਜਦੋਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਇੱਕ ਸਮੇਂ ਦੂਜਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਲੜਦੀਆਂ ਸੀ, ਬਾਬਾ ਅਕਾਲੀ ਫੂਲਾ ਸਿੰਘ ਜੀ ਵਰਗੇ ਮਹਾਨ ਯੋਧੇ ਇਸ ਕੌਮ ਦੇ ਵਿੱਚ ਹੋਏ ਨੇ, ਨਿਹੰਗ ਸਿੰਘਾਂ ਦੇ ਵਿੱਚ ਹੋਏ ਨੇ, ਕਹਿੰਦੇ ਅੱਜ ਕੱਲ੍ਹ ਤਾਂ ਆਪਸੀ ਕਲੇਸ਼ ਦੇ ਵਿੱਚ ਹੀ ਉਲਝ ਕੇ ਰਹਿ ਗਏ ਨੇ, ਫਿਰ ਅਸੀਂ ਕਿਉਂ ਇਹਨਾਂ ਦੇ ਨਾਲ ਲੱਗੀਏ?
ਦੇਖੋ ਜੀ, ਇਹ ਜੋ ਲੜਾਈ ਹੈ ਸਾਡੀ ਬਲਵੀਰ ਸਿੰਘ ਦੇ ਨਾਲ ਕਾਹਦੀ ਹੈ? ਸਾਡੀ ਕੋਈ ਨਿੱਜੀ ਲੜਾਈ ਕੋਈ ਨਹੀਂ ਗੀ।
ਲੜਾਈ ਤਾਂ ਕੁਰਸੀ ਦੀ ਹੋਣਾ ਜੀ ਕਿ ਇਹਨੂੰ ਮੁਖੀ ਮੰਨਿਓ, ਇਹਨੂੰ ਮੁਖੀ ਮੰਨਿਓ।
ਨਹੀਂ ਜੀ ਨਹੀਂ, ਇਹਨੂੰ ਜਦੋਂ ਮੁਖੀ ਬਣਾਇਆ ਨਹੀਂ ਫਿਰ ਅਸੀਂ ਕਿਉਂ ਮੰਨੀਏ? ਇਹੀ ਗੱਲ ਕਹਿੰਦੇ ਸੰਗਤ ਤੋਂ ਤਾਂ ਹੀ ਮੰਗ ਰਹੇ ਨਾ ਸਾਥ ਕਿ ਸੰਗਤ ਜੀ ਜਿਹੜੀਆਂ ਅਸੀਂ ਇਨਕੁਆਰੀਆਂ ਮੰਗ ਰਹੇ, ਤੁਸੀਂ ਨਾਲ ਸਾਥ ਦਿਓ, ਸਾਡੀ ਆਵਾਜ਼ ਦੇ ਵਿੱਚ ਆਵਾਜ਼ ਨਾਲ ਬਣਾਓ, ਉਠਾਓ, ਕਿਉਂਕਿ ਪੰਜਾਬ ਦਾ ਮਸਲਾ ਜੇ। ਇਹ ਪੰਥ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਨਵਾਜਿਆ ਆ, ਮਹਾਰਾਜ ਨੇ ਕੋਈ 20 ਪੰਥ ਨਹੀਂ ਸਾਜੇ ਸੀ, ਇੱਕੋ ਹੀ ਪੰਥ ਸਾਜਿਆ। ਔਰ ਉਹ ਪੰਥ ਦੀਆਂ ਅੱਗੇ ਸ਼ਾਖਾਂ ਨੇ, ਪੰਜ ਤਰਨੇ ਦਲ, ਫਿਰ 12 ਮਿਸਲਾਂ, ਸੰਪਰਦਾਵਾਂ, ਟਕਸਾਲਾਂ, ਨਿਰਮਲ ਪੰਥ, ਇਹ ਸਾਰਾ ਸਾਡਾ ਇੱਕ ਪਰਿਵਾਰ ਆ, ਫੁਲਵਾੜੀ ਸਾਡੀ ਹੈ। ਇਹ ਤਾਂ ਬੇਨਤੀ ਕਰਦੇ ਆ ਕਿ ਸਾਡੇ ਹੁਣ ਸਿੰਘ ਸਾਰੇ ਉਲਝੇ ਹੋਏ ਨੇ, ਜੇਲ੍ਹਾਂ ਦੇ ਵਿੱਚ ਨੇ। ਇਸ ਕਰਕੇ ਵੱਡੇ ਵੱਡੇ ਗੁਰਦੁਆਰਿਆਂ 'ਤੇ, ਜਿਵੇਂ ਗੁਰਦੁਆਰਾ ਲੱਖੀ ਜੰਗਲ ਸਾਹਿਬ, ਗੁਰਦੁਆਰਾ ਗੁਰੂਸਰ ਸਾਹਿਬ, ਦਮਦਮਾ ਸਾਹਿਬ, ਅਨੇਕਾਂ ਨੇ ਸਥਾਨਾਂ 'ਤੇ ਕਬਜ਼ੇ ਕਰ ਲਏ ਸਾਡੇ। ਜਿਹੜਾ ਮਾਇਆ ਦਾ ਸਰੋਤ ਸੀ ਇਹਨੇ ਖਤਮ ਕਰਤਾ ਸਾਡਾ। ਤਾਂ ਸੰਗਤ ਨੂੰ ਕਹਿ ਰਹੇ ਭਾਈ ਮਾਇਆ ਕੰਨੀਓ ਵੀ ਤਨ ਮਨ ਧਨ ਤਿੰਨੇ ਤਰ੍ਹਾਂ ਦੀਆਂ ਸੇਵਾਵਾਂ ਦੇ ਨਾਲ ਸਾਥ ਦਿਓ, ਕਿਉਂਕਿ ਇਹ ਪੰਥ ਪਰਮੇਸ਼ਰ ਦਾ ਪੰਥ ਪੰਜਾਬ ਦੇ ਵਿੱਚ ਪਹਿਲਾਂ ਵੀ ਵਿਚਰਦਾ ਰਿਹਾ, ਅੱਜ ਵੀ ਵਿਚਰ ਰਿਹਾ, ਔਰ ਇਹੀ ਪੰਥ ਜਦੋਂ ਪੰਜਾਬ ਦੇ ਕੋਈ ਭੀੜ ਪੈਣੀ ਹੈ ਇਹਨੇ ਖੜਨਾ ਆ, ਖੜਦਾ ਰਿਹਾ।
ਸਿੱਧਾ ਸਪਸ਼ਟ ਸਵਾਲ, ਕੀ ਬਾਬਾ ਬਲਵੀਰ ਸਿੰਘ ਦੇ ਨਾਲ ਟੇਬਲ ਟਾਕ ਹੋ ਸਕਦੀ ਹੈ ਜੇ ਬਾਬਾ ਬਲਵੀਰ ਸਿੰਘ ਦੇ ਨਾਲ ਦੇ ਸਿੰਘ ਜਿਹੜੇ ਨੇ ਗੱਲਬਾਤ ਦੇ ਲਈ ਬੁਲਾਉਂਦੇ ਨੇ?
ਹਾਂਜੀ, ਬਿਲਕੁਲ ਬਿਲਕੁਲ ਜੀ, ਤਿਆਰ।
ਟੇਬਲ ਟਾਕ ਦੇ ਲਈ ਤਿਆਰ ਹੋ?
ਅਸੀਂ ਪੰਜ ਸਿੰਘ ਆਵਾਂਗੇ, ਇਹ ਪੰਜ ਸਿੰਘ ਲੈ ਕੇ ਆ ਜੀ ਆਪਦੇ, ਅਸੀਂ ਬੈਠਾਂਗੇ ਜ਼ਰੂਰ, ਕਿਉਂ ਪੰਥ ਦਾ ਮਸਲਾ ਆ, ਸਾਡੇ ਪੰਜਾਬ ਦਾ ਮਸਲਾ ਆ, ਇਹ ਕੋਈ ਨਿੱਕਾ ਮੋਟਾ ਮਸਲਾ ਨਹੀਂ। ਜਿੱਥੋਂ ਤੱਕ ਵੀ ਸਿੱਖ ਸਮਾਜ ਬੈਠਾ ਵਰਲਡ ਤੱਕ, ਇਹ ਸਾਰਿਆਂ ਦਾ ਮਸਲਾ, ਕਿਉਂਕਿ ਬੁੱਢੇ ਦਲ ਦੀ ਫੌਜ ਵਿਸ਼ਵ ਤੱਕ ਫੈਲੀ ਹੋਈ ਆ।
ਤਾਂ ਹੀ ਤੁਹਾਡੀ ਮੀਡੀਆ ਰਾਹੀਂ ਇਹ ਦੱਸ ਰਹੇ ਹਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ।
ਤੁਸੀਂ ਬਾਬਾ ਬਲਵੀਰ ਸਿੰਘ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਐਲੀਗੇਸ਼ਨ ਜਿਹੜਾ ਗੋਲੀकांड ਆ ਕਿ ਉਹਨਾਂ ਦੀ ਵਜ੍ਹਾ ਦੇ ਨਾਲ ਜਾਂ ਉਹਨਾਂ ਦੇ ਸਾਜ਼ਿਸ਼ ਦੇ ਨਾਲ, ਉਹਨਾਂ ਦੇ ਰਸੂਖ ਦੇ ਨਾਲ ਹੋਇਆ। ਕੀ ਸਿਰਫ ਤੁਹਾਨੂੰ ਪਰੇਸ਼ਾਨ ਕਰਨਾ ਹੀ ਮਾਮਲਾ ਲੱਗਦਾ ਜਾਂ ਫਿਰ ਕੁਝ ਹੋਰ ਮਨਸ਼ਾ ਵੀ ਜਿਹੜੀ ਆ ਇਸ ਪਿੱਛੇ? ਕਿਉਂਕਿ ਐਡਾ ਵੱਡਾ ਹਮਲਾ ਕਰਨਾ ਜੀ ਪੰਜਾਬ ਦੀ ਪੁਲਿਸ ਦੇ ਉੱਪਰ, ਇੱਕ ਵਰਦੀ ਦੇ ਉੱਪਰ ਹਮਲਾ ਕਰਨਾ, ਉਹ ਵੀ ਸਾਡੇ ਹੀ ਨੇ, ਉਹ ਵੀ ਪੰਜਾਬ ਦੇ ਨੇ, ਉਹਨਾਂ ਦੇ ਉੱਪਰ ਹਮਲਾ ਕਰ ਦੇਣਾ ਬਹੁਤ ਵੱਡਾ ਮਸਲਾ ਹੋ ਜਾਂਦਾ ਜੀ।
ਸਾਡੇ ਨਹੀਂ, ਅਸੀਂ ਨਹੀਂ ਕੀਤਾ। ਜਦੋਂ ਅੰਦਰ ਗੋਲੀਆਂ ਚੱਲ ਪਈਆਂ ਫਿਰ ਕੰਮ ਡਾਂਗੋ ਡਾਂਗੀ ਹੋ ਗਏ।
ਨਹੀਂ, ਬਾਬਾ ਬਲਵੀਰ ਸਿੰਘ ਜੀ ਤੁਸੀਂ ਐਲੀਗੇਸ਼ਨ ਲਗਾਏ ਨੇ, ਮਨਸ਼ਾ ਕੀ ਲੱਗਦੀ ਹੈ ਉਹਨਾਂ ਦੀ? ਕਿ ਸਿਰਫ ਤੁਹਾਨੂੰ ਹੈਰਸ ਕਰਨਾ, ਹੈਰਸ ਕਰਨ ਦੇ ਲਈ ਹੀ?
ਮਨਸ਼ਾ ਇਹ ਆਈ, ਉਹ ਤਾਂ ਸਾਨੂੰ ਕਰ ਹੀ ਚੁੱਕੇ ਆ। ਇੱਕ ਵਾਰ ਨਹੀਂ, ਕਈ ਵਾਰ ਮੇਰੇ ਤੇ ਪਰਚੇ ਪਵਾ ਪਵਾ ਕੇ ਮੈਨੂੰ ਭੇਜ ਚੁੱਕੇ ਆ। ਉਹ ਤਾਂ ਕਰੀ ਜਾਂਦਾ ਮੇਰੇ ਤੇ, ਮੈਨੂੰ ਤਾਂ ਅੱਗੇ ਵੀ ਡਰ ਆ ਫੇਰ ਨਾ ਪਰਚੇ ਪਾਏ। ਤਾਂ ਹੀ ਸੰਗਤ ਨੂੰ ਕਹਿੰਦਾ ਭਾਈ ਸਾਥ ਦੇ ਦਿਓ, ਇਹ ਨਾ ਹੋਵੇ ਫਿਰ ਮੈਨੂੰ ਅੰਦਰ ਭੇਜ ਦੇਣਾ ਤੇ ਬਾਅਦ ਫਿਰ ਕੋਈ ਮੇਰੇ ਬਾਂਹ ਨਾ ਫੜੇ। ਤਾਂ ਹੀ ਤਾਂ ਬੇਨਤੀਆਂ ਕਰ ਰਹੇ ਹਾਂ। ਮੈਨੂੰ ਤਾਂ ਇਹਨੇ ਪੂਰਾ ਹਰਾਸਮੈਂਟ ਕੀਤਾ ਹੋਇਆ, ਕਰ ਰਿਹਾ ਔਰ ਸਾਡੇ ਮੁਖੀ ਸਿੰਘਾਂ ਨੂੰ ਵੀ ਕਰ ਰਿਹਾ, ਇਕੱਲਾ ਮੈਨੂੰ ਨਹੀਂ, ਹੋਰਾਂ ਤੇ ਵੀ। ਤਾਂ ਹੀ ਇਹਦੇ ਕਹਿੰਦੇ ਕਿ ਇਹ ਇਨਸਾਨ ਕਿ ਪਹਿਲਾਂ ਵੀ ਕੁਛ ਸਰਕਾਰਾਂ ਦੇ ਬੰਦਿਆਂ ਨਾਲ ਰਲ ਕੇ ਕੁਛ ਕੀਤੇ ਆ, ਤੇ ਹੁਣ ਤਾਂ ਸਿੱਧਾ ਹੀ ਸ੍ਰੀ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ।
ਹੂੰ
ਅਸੀਂ ਕੋਈ ਉਹਨਾਂ ਦੇ ਵਿਰੋਧੀ ਥੋੜ੍ਹਾ ਸੀ, ਅਸੀਂ ਧਰਮ ਪੱਖ ਦੇ ਬੰਦੇ ਸੀ, ਸਾਡਾ ਕੋਈ ਰਾਜਨੀਤੀ ਨਾਲ ਲੈਣਾ ਦੇਣਾ ਹੀ ਕੋਈ ਨਹੀਂ ਸੀ, ਪਰ ਸਾਡੇ 'ਤੇ ਰਾਜਨੀਤੀ ਚੱਲ ਗਈ।
ਹੂੰ ਹੂੰ
ਜਿਹੜੀ ਇਹ ਗੋਲੀकांड ਹੋਇਆ, ਹੁਕਮ ਤਾਂ ਸ੍ਰੀ ਭਗਵੰਤ ਮਾਨ ਦਾ ਹੀ ਚੱਲਿਆ ਉੱਥੇ,
ਰਾਜਨੀਤੀ ਤੋਂ ਪ੍ਰੇਰਿਤ ਆ ਗੋਲੀकांਡ ਜਿਹੜਾ
ਹੋਇਆ। ਤਾਂ ਹੀ ਮੰਗ ਕਰ ਰਹੇ ਨਾ ਕਿ ਇਹਦੀ ਉੱਚ ਪੱਧਰੀ ਜਾਂਚ ਹੋਵੇ। ਉੱਥੇ ਕੋਈ ਖਾੜਕੂ ਥੋੜ੍ਹਾ ਬੈਠੇ ਸੀ, ਉੱਥੇ ਆਤੰਕਵਾਦੀ ਥੋੜ੍ਹਾ ਬੈਠੇ ਸੀ, ਗੁਰੂ ਕੀ ਫੌਜ ਬੈਠੀ ਸੀ, ਕਥਾ ਕੀਰਤਨ ਚੱਲ ਰਿਹਾ, ਬਾਣੀ ਚੱਲ ਰਹੀ ਆ। ਉੱਥੇ ਤਾਂ ਐਂ ਹਮਲਾ ਹੋ ਰਿਹਾ, ਪਤਾ ਨਹੀਂ ਕਿਤੇ ਕਿ ਬਾਹਰਲੀ ਜਿਵੇਂ ਫੌਜ ਆ ਕੇ ਬਹਿ ਗਈ ਹੋਵੇ। ਜੋ ਗੱਲ ਸੀ ਬਹਿ ਕੇ ਕਰਦੇ। ਫਿਰ ਅੰਮ੍ਰਿਤ ਵੇਲੇ 4 ਵਜੇ ਉਸ ਟਾਈਮ ਦਾ ਗੁਰੂ ਕਾ ਸਿੰਘ ਬਾਣੀ ਪੜ੍ਹਦਾ ਹੁੰਦਾ, ਕੋਈ ਇਸ਼ਨਾਨ ਕਰ ਰਿਹਾ, ਕੋਈ ਨਾਮ ਜਪ ਰਿਹਾ। ਇਹ ਬੜੀ ਜਾਂਚ ਦੀ ਲੋੜ ਆ। ਛਪਾਇਆ ਗਿਆ ਸਾਨੂੰ ਜੇਲ੍ਹਾਂ 'ਚੋਂ ਆ ਕੇ ਬਾਹਰ ਕਿਉਂ ਬਾਅਦ 'ਚ ਬੋਲਣਾ ਪਿਆ? ਕਿਉਂਕਿ ਸਾਡੇ ਜਿਹੜੇ ਬੰਦੇ ਬੋਲਣ ਵਾਲੇ ਸੀ, ਅੱਗੇ ਲੱਗਣ ਵਾਲੇ ਸੀ, ਉਹ ਜੇਲ੍ਹਾਂ 'ਚ ਛੱਡਤੇ। ਪਹਿਲਾਂ ਬਾਬਾ ਜੱਗਾ ਸਿੰਘ ਜ਼ਮਾਨਤ 'ਤੇ ਬਾਹਰ ਆਏ ਨੇ, ਹੁਣ ਫੌਜਾਂ ਆਈਆਂ ਨੇ। ਤੇ ਮੈਨੂੰ ਇਹ ਤਾਂ ਸੰਗਤ ਦੇ ਵਿੱਚ ਆਉਣਾ ਪਿਆ। ਖਾਲਸਾ ਜੀ, ਇਹ ਮੁੱਦਾ ਸੀ ਬੜਾ ਵੱਡਾ, ਗੰਭੀਰ ਮੁੱਦਾ ਸੀ। ਇਕੱਲੇ ਇਹ ਸੁਲਤਾਨਪੁਰ ਦਾ ਨਹੀਂ, ਲੱਖੀ ਜੰਗਲ ਸਭ ਇਹਨੇ ਕਬਜ਼ਾ ਕੀਤਾ। ਜਦੋਂ ਸਰਕਾਰ ਨੇ ਕਿਹਾ ਵੀ ਜਿਹੜੇ ਤੁਹਾਡੇ ਕੋਲ ਤੁਸੀਂ ਰੱਖੋ, ਜਿਹੜੇ ਇਹਦੇ ਕੋਲ ਰਹਿਣ ਦਿਓ, ਫਿਰ ਇਹ ਕਿਉਂ ਕਰ ਰਿਹਾ? ਗੁਰੂਸਰ ਸਾਹਿਬ ਕਬਜ਼ਾ ਕੀਤਾ, ਕਿਉਂ ਕੀਤਾ? ਦਮਦਮਾ ਸਾਹਿਬ ਕਬਜ਼ਾ ਕਰ ਲਿਆ, ਕਿਉਂ ਕਰ ਲਿਆ? ਹੋਰਾਂ ਜਗ੍ਹਾ 'ਤੇ ਕਬਜ਼ੇ ਦੀਆਂ ਤਿਆਰੀਆਂ ਚੱਲ ਰਹੀਆਂ ਦੀਆਂ। ਤੇ ਸਰਕਾਰ ਜੀ ਇਹਦਾ ਸਾਥ ਨਾ ਦਿਓ। ਜਦੋਂ ਫਿਰ ਗੁਰਦੁਆਰੇ 'ਚ ਟਕਰਾਅ ਬਣੂਗਾ ਤਾਂ ਫਿਰ ਕੋਈ ਕੀ ਹੁੰਦਾ?
ਤਾਂ ਬੇਨਤੀਆਂ ਕਰ ਰਹੇ ਕਿ ਅਸੀਂ ਅਪਰਾਧੀ ਨਹੀਂ ਗੇ, ਅਸੀਂ ਸ਼ਾਂਤਮਈ ਰਹਿਣ ਵਾਲੇ ਆ, ਕਾਨੂੰਨ ਨਾਲ ਚੱਲਣ ਵਾਲੇ ਆ, ਕਾਨੂੰਨ ਦਾ ਸਾਥ ਦੇਵਾਂਗੇ। ਜਿਹੜੀਆਂ ਜਾਂਚਾਂ ਹੋਣਗੀਆਂ, ਮੈਂ ਖੁਦ ਗਵਾਹ ਵੀ ਆ, ਸਬੂਤ ਵੀ ਪੇਸ਼ ਕਰੂੰਗਾ ਮੈਂ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਆਪਣਾ ਪੱਖ ਰੱਖਣ ਦੇ ਲਈ।
ਠੀਕ ਹੈ ਜੀ।
ਸੋ ਬਾਬਾ ਬਲਵੀਰ ਸਿੰਘ 96 ਕਰੋੜੀ ਦੇ ਉੱਪਰ ਗਿਆਨੀ ਗੁਰਪਿੰਦਰ ਸਿੰਘ ਉਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਬਦਲਾਖੋਰੀ ਦੀ ਰਾਜਨੀਤੀ ਨੂੰ ਦੇਖ ਕੇ ਸੁਲਤਾਨਪੁਰ ਲੋਧੀ ਗੋਲੀकांड ਦੇ ਵਿੱਚ ਉਹਨਾਂ ਨੂੰ ਤੇ ਉਹਨਾਂ ਦੇ ਕਈ ਸਾਥੀਆਂ ਨੂੰ ਉਲਝਾਇਆ ਗਿਆ। ਹੁਣ ਇਹਨਾਂ ਇਲਜ਼ਾਮਾਂ ਦੀ ਸੱਚਾਈ ਕੀ ਆ, ਇਹ ਤਾਂ ਖੈਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ, ਪਰ ਬਾਬਾ ਬਲਵੀਰ ਸਿੰਘ 96 ਕਰੋੜੀ ਜਾਂ ਉਹਨਾਂ ਦੇ ਸਾਥੀ ਇਸ ਮਾਮਲੇ ਦੇ ਉੱਪਰ ਜੇਕਰ Panjab Pratham ਦੇ ਉੱਪਰ ਆਪਣਾ ਸਪਸ਼ਟੀਕਰਨ ਰੱਖਣਾ ਚਾਹੁੰਦੇ ਨੇ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ ਜਿਸ ਤਰ੍ਹਾਂ ਬਾਬਾ ਗੁਰਪਿੰਦਰ ਸਿੰਘ ਨੂੰ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਹੀ ਕੋਸ਼ਿਸ਼ ਬਾਬਾ ਬਲਵੀਰ ਸਿੰਘ 96 ਕਰੋੜੀ ਨੂੰ ਵੀ ਹੋਏਗੀ। ਇਹਨਾਂ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਸੰਬੰਧੀ ਸਵਾਲ ਅਸੀਂ ਬਾਬਾ ਬਲਵੀਰ ਸਿੰਘ 96 ਕਰੋੜੀ ਨੂੰ ਵੀ ਕਰਨਾ ਚਾਹੁੰਦੇ ਹਾਂ। ਧੰਨਵਾਦ।